ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਸੀਂ ਲਗਾਤਾਰ ਆਪਾਂ ਸੰਘਰਸ਼ ਵਿੱਢਿਆ ਹੋਇਆ, ਤੁਸੀਂ ਵੀ ਲਗਾਤਾਰ ਸੰਘਰਸ਼ ਦਾ ਹਿੱਸਾ ਬਣਦੇ ਰਹੇ ਹੋ। ਬਿਲਕੁਲ ਤੁਸੀਂ ਹੁਣ ਵੀ ਬਿਲਕੁਲ ਬਣਨ ਜਾ ਰਹੇ ਹੋ। ਦੋ ਮਾਰਚ ਦਾ ਆਪਣਾ ਜਿਹੜਾ ਪ੍ਰੋਟੈਸਟ ਰੱਖਿਆ ਹੈ, ਤੁਸੀਂ ਉਹਦੀਆਂ ਤਿਆਰੀਆਂ ਬਿਲਕੁਲ ਵਿੱਢ ਰੱਖੀਆਂ। ਬਹੁਤ ਸਾਥੀਆਂ ਦੇ ਫੋਨ ਆ ਰਹੇ ਹੈ, ਬਹੁਤ ਸਾਥੀ ਦੋ ਮਾਰਚ ਨੂੰ ਇਸ ਵਾਰ ਪਹੁੰਚਣ ਜਾ ਰਹੇ ਹੈ। ਤਾਂ ਸਾਥੀਓ, ਜੇਕਰ ਤੁਸੀਂ ਇਸ ਵਾਰ ਦੋ ਮਾਰਚ ਨੂੰ ਹੜ੍ਹ ਦਾ ਰੂਪ ਧਾਰਨ ਕਰ ਲੈਂਦੇ ਹੋ, ਤਾਂ ਸਾਥੀਓ ਬਹੁਤ ਜਲਦ ਆਪਾਂ ਭਰਤੀ ਲੈ ਕੇ ਛੱਡਾਂਗੇ, ਕਿਉਂਕਿ ਆਪਣੀਆਂ ਦੋ ਤੋਂ ਤਿੰਨ ਮੰਗਾਂ ਹੈ। ਸਾਥੀਓ, ਪਹਿਲੀ ਗੱਲ, ਮਾਸਟਰ ਕੇਡਰ ਦੀ ਭਰਤੀ ਆਉਣ ਤੇ ਪਚਵੰਜਾ ਪਰਸੈਂਟ ਦਾ ਪਤਾ ਚੱਲੇਗਾ ਵੀ ਲੱਗੀ ਹੈ ਜਾਂ ਨਹੀਂ। ਤਾਂ ਦੂਸਰੀ ਗੱਲ, ਉਮਰ ਹੱਦ ਤਾਂ ਹੀ ਪਤਾ ਚੱਲੇਗਾ ਜੇਕਰ ਮਾਸਟਰ ਕੇਡਰ ਦੀ ਭਰਤੀ ਆਉਣ ਤੇ ਹੀ। ਤਾਂ ਬਹੁਤ ਮੇਨ ਦੋ ਚਾਰ ਗੱਲਾਂ ਹੈ ਮਾਸਟਰ ਕੇਡਰ ਦੀ ਭਰਤੀ ਤੇ ਤੇ ਲੈਕਚਰਾਰ ਦੀ ਭਰਤੀ ਦੀ। ਗੱਲ ਕਰੀਏ ਲੈਕਚਰਾਰ ਦੀ ਭਰਤੀ ਕਿਉਂ ਅੜੀ ਹੈ ਸਾਥੀਓ, ਉਹ ਸਿਰਫ ਆਪਣੇ ਕਰਕੇ ਅੜੀ ਹੋਈ ਹੈ। ਜੇ ਤੁਸੀਂ ਘਰਾਂ ਚੋਂ ਬਾਹਰ ਨਿਕਲੇ ਹੁੰਦੇ ਤਾਂ ਅੱਜ ਆਪਾਂ ਨੂੰ ਲੈਕਚਰਾਰ ਦੀ ਭਰਤੀ ਵੇਖਣ ਨੂੰ ਮਿਲ ਜਾਂਦੀ। ਤੁਸੀਂ ਘਰਾਂ 'ਚ ਬੈਠੇ ਰਹੇ, ਲਾਇਬ੍ਰੇਰੀਆਂ ਬੈਠੇ ਰਹੇ, ਤੁਸੀਂ ਹੌਲੀ ਹੌਲੀ ਟਾਈਮ ਆਪਣਾ ਵੇਸਟ ਕਰਦੇ ਰਹੇ, ਤੁਸੀਂ ਤਿੰਨ ਸਾਲ ਗੁਜ਼ਾਰ ਲਏ, ਘਰਾਂ 'ਚੋਂ ਨਹੀਂ ਨਿਕਲੇ। ਚਲੋ ਫਿਰ ਵੀ ਤੁਹਾਡਾ ਸ਼ੁਕਰ ਕਰਦੇ ਹਾਂ, ਇਸ ਵਾਰ ਤੁਸੀਂ ਧਰਨੇ ਦਾ ਹਿੱਸਾ ਬਣਨ ਜਾ ਰਹੇ ਹੋ। ਬਹੁਤ ਸਾਥੀਆਂ ਦੇ ਫੋਨ ਆਇਆ ਵੀ ਅਸੀਂ ਇਸ ਵਾਰ ਧਰਨੇ ਦਾ ਹਿੱਸਾ ਬਣਾਂਗੇ। ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਵੀ ਸਾਰੇ ਹਿੱਸਾ ਬਣੋ। ਜਿੰਨੇ ਸਾਥੀ ਜਿੱਥੇ ਵੀ ਬੈਠੇ, ਸਾਰੇ ਆਪਣੇ ਆਸੇ-ਪਾਸੇ ਸਾਰਿਆਂ ਨੂੰ ਫੋਨ ਕਰੋ। ਇਸ ਵਾਰ ਜਿਹੜਾ ਦੋ ਮਾਰਚ ਦਾ ਆਪਾਂ ਧਰਨਾ ਰੱਖਿਆ ਸੰਗਰੂਰ ਸੀਐਮ ਦੀ ਕੋਠੀ ਦਾ ਘਿਰਾਓ, ਸਾਰੇ ਵੇਰਕਾ ਮਿਲਕ ਪਲਾਂਟ ਪਹੁੰਚਣਾ ਹੈ। ਗੱਲ ਕਰਦੇ ਹਾਂ ਸਾਥੀਓ ਮਾਸਟਰ ਕੇਡਰ ਦੀ, ਲੈਕਚਰਾਰ ਦੀ ਜਿਹੜੀਆਂ ਭਰਤੀਆਂ ਹੋਣ ਜਾ ਰਹੀਆਂ। ਪਹਿਲਾਂ ਲਗਾਤਾਰ ਸਰਕਾਰ ਨੇ ਆਪਾਂ ਨੂੰ ਇਸੇ ਕਰਕੇ ਟਾਲਾ ਮਾਰ ਕੇ ਰੱਖਿਆ ਵੀ ਤੁਹਾਡੀਆਂ ਪ੍ਰਮੋਸ਼ਨਾਂ ਜਿਹੜੀਆਂ ਮਾਸਟਰ ਕੇਡਰ ਤੋਂ ਲੈਕਚਰਾਰ ਕਰਨ ਕੀਤੀਆਂ ਜਾ ਰਹੀਆਂ, ਕੁਝ ਸਾਥੀਓ ਰਹਿ ਗਈਆਂ, ਉਹ ਜਲਦ ਹੋਣ ਜਾ ਰਹੀਆਂ। ਇੱਕ ਅਹਿਮ ਜਾਣਕਾਰੀ ਤੁਹਾਡੇ ਲਈ ਨਿਕਲ ਕੇ ਆਈ ਹੈ ਵੀ ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਉਹ ਥੋੜ੍ਹੀ ਬਹੁਤੀ ਉਹਦੇ ਵਿੱਚ ਹੋਰ ਪ੍ਰਮੋਸ਼ਨ ਕਰਨ ਜਾ ਰਿਹਾ ਹੈ। ਪ੍ਰਮੋਸ਼ਨਾਂ ਕਿਹਦੇ 'ਚ ਕਰਨ ਜਾ ਰਿਹਾ? ਉਹ ਹੈੱਡ ਟੀਚਰਾਂ ਦੀਆਂ ਕਰਨ ਜਾ ਰਿਹਾ। ਬਹੁਤ ਜਲਦ ਤਿੰਨ ਤੋਂ ਚਾਰ ਸੌ ਪੰਜ ਸੌ ਹੈੱਡ ਟੀਚਰਾਂ ਦੀਆਂ ਪ੍ਰਮੋਸ਼ਨਾਂ ਹੋਣ ਜਾ ਰਹੀਆਂ। ਤਾਂ ਮੈਂ ਤੁਹਾਨੂੰ ਅਪੀਲ ਕਰਦਾ ਸਾਥੀਓ, ਹੁਣ ਆਪਣਾ ਬਿਲਕੁਲ ਧਰਨਾ ਆਪਣਾ ਪੀਕ ਤੇ ਹੈ, ਆਪਾਂ ਆਪਣੀ ਜਿੱਤ ਵੱਲ ਬਿਲਕੁਲ ਨੇੜੇ ਆ। ਤੁਸੀਂ ਥੋੜ੍ਹਾ ਬਹੁਤਾ ਸਾਥ ਦੇਣਾ ਸਿੱਖੋ, ਘਰੋਂ ਬਾਹਰ ਨਿਕਲੋ। ਜੇਕਰ ਤੁਸੀਂ ਘਰੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ ਤਾਂ ਬਿਲਕੁਲ ਆਪਾਂ ਭਰਤੀ ਬਹੁਤ ਜਲਦ ਲੈ ਕੇ ਛੱਡਾਂਗੇ। ਹੁਣ ਤੁਹਾਡਾ ਘਰੋਂ ਨਿਕਲਣਾ ਬਹੁਤ ਜ਼ਰੂਰੀ ਹੈ। ਕੱਲ੍ਹ ਇੱਕ ਮੈਂ ਮੈਸੇਜ ਤੁਹਾਨੂੰ ਸਾਰਿਆਂ ਤੱਕ, ਤੁਹਾਡੇ ਤੱਕ ਪਹੁੰਚ ਗਿਆ ਹੋਣਾ ਹੈ ਵੀ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੈ ਉਹ ਚੌਵੀ ਤੋਂ ਪੱਚੀ ਨੂੰ ਬੁਲਾਇਆ ਜਾ ਰਿਹਾ ਹੈ।
ਉੱਥੇ ਆਪਣੇ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਨੇ ਉੱਥੇ ਪਹੁੰਚਣਾ ਹੈ, ਸਾਰਿਆਂ ਨੇ ਪਹੁੰਚਣਾ, ਜਾਣਾ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਹਰ ਇੱਕ ਬੰਦਾ, ਹਰ ਇੱਕ ਸਾਥੀ ਜਿੱਥੇ ਵੀ ਬੈਠਾ, ਚਾਰ ਤੋਂ ਪੰਜ ਦਸ ਜਣੇ ਇਕੱਠੇ ਕਰੋ, ਲੈ ਕੇ ਜਾਓ। ਤੁਸੀਂ ਆਪਣੇ ਹਲਕਾ ਵਿਧਾਇਕ ਨੂੰ ਉਹਨੂੰ ਮੰਗ ਪੱਤਰ ਦੇ ਕੇ ਆਪਣੀਆਂ ਮੰਗਾਂ ਦੱਸੋ। ਉਹਨਾਂ ਨੂੰ ਕਹੋ ਵੀ ਸਾਡੀਆਂ ਪੰਜਾਬ ਵਿੱਚ ਮਾਸਟਰ ਕੇਡਰ ਦੀਆਂ ਜਿਹੜੀਆਂ ਵੈਕੰਸੀ ਹੈ, ਉਹ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਖਾਲੀ ਹੈ। ਉਹ ਲਗਭਗ ਹੈੱਡ ਟੀਚਰਾਂ ਦੀਆਂ ਖਾਲੀ ਹੈ, ਲੈਕਚਰਰ ਦੀਆਂ ਖਾਲੀ ਹੈ, ਮਾਸਟਰ ਕੇਡਰ ਦੀਆਂ ਵੱਡੇ ਪੱਧਰ 'ਤੇ ਖਾਲੀ ਹੈ, ਜਿਹੜੀਆਂ ਆਰ ਟੀ ਆਈ ਦੇ ਮੁਤਾਬਕ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਖਾਲੀ ਪਈਆਂ। ਤਾਂ ਤੁਸੀਂ ਉਹਨਾਂ ਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਬੀੜਾ ਚੁੱਕੋ, ਉਹਨਾਂ ਨੂੰ ਆਵਾਜ਼ ਬੁਲੰਦ ਕਰੋ ਸਾਡੀ, ਜਿਹੜੇ ਅਸੀਂ ਬੇਰੁਜ਼ਗਾਰ ਹਾਂ। ਅਸੀਂ ਬਿਲਕੁਲ ਤਿੰਨ ਸਾਲ ਤੋਂ ਤੜਫ ਰਹੇ ਹਾਂ ਭਰਤੀ ਤੋਂ। ਨਾ ਤੁਸੀਂ ਉਮਰ ਹੱਦ ਬਾਰੇ ਕੁਝ ਬੋਲਿਆ, ਤੁਸੀਂ ਸਟੇਜਾਂ 'ਤੇ ਬੋਲਿਆ, ਹਾਲੇ ਤੱਕ ਹੱਲ ਨਹੀਂ ਕੀਤਾ। ਨਾ ਤੁਸੀਂ ਪਚਵੰਜਾ ਪਰਸੈਂਟ ਦਾ ਹੱਲ ਕੀਤਾ, ਨਾ ਕੋਈ ਮਾਸਟਰ ਕੇਡਰ ਦੀ ਲੈਕਚਰ ਮਾਸਟਰ ਕੇਡਰ ਦੀ ਭਰਤੀ, ਨਾ ਲੈਕਚਰਰ ਦੀ ਭਰਤੀ। ਤੁਸੀਂ ਬਿਲਕੁਲ ਇਹਦੇ ਬਾਰੇ ਕੁਝ ਨਹੀਂ ਬੋਲਿਆ। ਤੁਹਾਡੀ ਸਰਕਾਰ ਬਿਲਕੁਲ ਅਸੀਂ ਬੇਰੁਜ਼ਗਾਰਾਂ ਨੇ ਬਿਲਕੁਲ ਪੂਰਾ ਜ਼ੋਰ ਲਾਇਆ। ਤਾਂ ਸਾਥੀਓ, ਤੁਸੀਂ ਆਪਣੀਆਂ ਮੰਗਾਂ ਉਹਨਾਂ ਕੋਲ ਰੱਖੋ। ਸਾਰੇ ਸਾਥੀ ਇੱਕ ਇੱਕ ਮੰਗ ਪੱਤਰ, ਜਿਹਦੇ ਕੋਲੋਂ ਮੰਗ ਪੱਤਰ ਨਹੀਂ ਹੈਗਾ, ਮੇਰੇ ਨੰਬਰ 'ਤੇ ਸੰਪਰਕ ਕਰਕੇ ਚੁਰਾਨਵੇਂ ਛੇ ਬਿਆਲੀ ਤਰਾਸੀ ਤਿੰਨ ਇਕਿਆਸੀ 'ਤੇ ਸੰਪਰਕ ਕਰਕੇ ਤੁਸੀਂ ਆਪਣਾ ਮੰਗ ਪੱਤਰ ਜਾ ਕੇ ਦਿਓ। ਚੌਵੀ ਤੇ ਪੱਚੀ ਨੂੰ ਇਹਨਾਂ ਦਾ ਵਿਧਾਨ ਸਭਾ ਇਜਲਾਸ ਹੈ, ਉੱਥੇ ਆਪਣੀਆਂ ਮੰਗਾਂ ਬਿਲਕੁਲ ਇਹ ਰੱਖਣਗੇ, ਆਪਣੀਆਂ ਮੰਗਾਂ ਬਿਲਕੁਲ ਉਠਾਉਣਗੇ। ਜਿਹੜੀਆਂ ਮਾਸਟਰ ਕੇਡਰ ਦੀਆਂ ਭਰਤੀਆਂ ਪਿਛਲੇ ਦਿਨੀ ਤੁਸੀਂ ਵੇਖਿਆ ਕਿਵੇਂ ਨਿਊਜ਼ ਪੇਪਰਾਂ 'ਤੇ ਬਿਲਕੁਲ ਆਪਣੀਆਂ ਖਬਰਾਂ ਮਾਸਟਰ ਕੇਡਰ ਦੀ ਉੱਡੀਆਂ, ਉਸੇ ਤਰ੍ਹਾਂ ਤੁਸੀਂ ਸਾਰੇ ਸਾਥੀ ਐਮ ਐਲ ਏ ਦੇ ਵਿਧਾਇਕਾਂ ਦੇ ਕੋਲ ਜਾਓ, ਉਹਨਾਂ ਨੂੰ ਕਹੋ ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਹੈ, ਤੁਸੀਂ ਸਾਡੀਆਂ ਮਾਸਟਰ ਕੇਡਰ ਦੀ ਭਰਤੀ ਦਿਓ, ਪਚਵੰਜਾ ਪਰਸੈਂਟ ਦਾ ਹੱਲ ਸਾਡਾ ਹੱਲ ਕਰਾਓ, ਔਰ ਦੂਸਰਾ ਲੈਕਚਰਰ ਦੀ ਭਰਤੀ ਜਿਹੜੀ ਸਾਡੀ ਤੁਸੀਂ ਵਿਧਾਨ ਸਭਾ ਬੋਲੀ, ਉਹ ਸਾਡਾ ਹੱਲ ਕਰੋ। ਲਗਾਤਾਰ ਤੁਸੀਂ ਇਸੇ ਤਰ੍ਹਾਂ ਬਣਾ ਕੇ ਰੱਖੋ, ਨਿਊਜ਼ ਲਗਾਓ ਉਹਦੀ, ਸੋਸ਼ਲ ਮੀਡੀਆ 'ਚ ਆਓ। ਇਸੇ ਤਰ੍ਹਾਂ ਇਹ ਸੋਸ਼ਲ ਮੀਡੀਆ ਦੇ ਵਿੱਚ ਸਰਕਾਰ ਬਣੀ ਹੈ, ਉਸੇ ਤਰ੍ਹਾਂ ਆਪਾਂ ਆਪਣੀ ਭਰਤੀ ਲੈ ਕੇ ਛੱਡੀਏ। ਤੇ ਜੇਕਰ ਦੋ ਮਾਰਚ ਤੋਂ ਪਹਿਲਾਂ ਪਹਿਲਾਂ ਆਪਣੀਆਂ ਮੰਗਾਂ ਇਹ ਇਹ ਨਹੀਂ ਚੁੱਕਦੇ ਵਿਧਾਨ ਸਭਾ ਜਾਂ ਵਿਧਾਇਕ ਆਪਣੀਆਂ, ਤਾਂ ਫਿਰ ਆਪਾਂ ਦੋ ਮਾਰਚ ਨੂੰ ਆਪਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਉੱਥੇ ਸਾਰਿਆਂ ਨੇ ਤੁਸੀਂ ਪਹੁੰਚਣਾ ਹੈ। ਉੱਥੇ ਆਪਾਂ ਇਹਨਾਂ ਦਾ ਬਿਲਕੁਲ ਡਟ ਕੇ ਜਲੂਸ ਕੱਢਾਂਗੇ। ਜੇਕਰ ਫਿਰ ਵੀ ਆਪਣੀਆਂ ਹੱਲ ਨਹੀਂ ਹੁੰਦੀਆਂ, ਤਾਂ ਅਗਲਾ ਧਰਨਾ ਅਨੰਦਪੁਰ ਸਾਹਿਬ ਦਾ ਹੋਵੇਗਾ। ਬਿਲਕੁਲ ਉੱਥੇ ਸਾਰੇ ਸਾਥੀ ਅਨੰਦਪੁਰ ਸਾਹਿਬ ਪਹੁੰਚਾਂਗੇ, ਅਨੰਦਪੁਰ ਇਹਨਾਂ ਦਾ ਜਲੂਸ ਕੱਢੀਏ, ਜਿਹੜਾ ਇਹ ਆਪਾਂ ਨੂੰ ਸਿੱਖਿਆ ਦੇ ਬਿਲਕੁਲ ਕਹਿੰਦੇ ਸੀ ਅਸੀਂ ਸਿੱਖਿਆ ਤੇ ਬਹੁਤ ਕੁਝ ਕਰ ਚੁੱਕੇ ਹਾਂ, ਪਰ ਹਾਲੇ ਤੱਕ ਕੁਝ ਨਹੀਂ ਹੋਇਆ। ਤਾਂ ਤੁਸੀਂ ਸਾਰੇ ਸਾਥੀ ਬਿਲਕੁਲ ਦੋ ਮਾਰਚ ਨੂੰ ਵਿਧਾਇਕਾਂ ਦੀਆਂ ਜਿਹੜੀਆਂ ਇਹਨਾਂ ਦੇ ਐਮ ਐਲ ਏ ਉਹਨਾਂ ਨੂੰ ਮੰਗ ਪੱਤਰ ਜਾ ਕੇ ਦਿਓ ਤੇ ਨਾਲ ਉਹਨਾਂ ਨੂੰ ਕਹੋ ਸਾਡੇ ਜਿਹੜੇ ਮੁੱਦੇ ਹੈ, ਦੋ ਤੋਂ ਚਾਰ ਮੁੱਦੇ ਆ, ਉਹ ਤੁਸੀਂ ਵਿਧਾਨ ਸਭਾ 'ਚ ਚੁੱਕੋ ਤੇ ਮਾਸਟਰ ਕੇਡਰ ਤੇ ਲੈਕਚਰਰ ਬਾਰੇ ਜਾ ਕੇ ਕਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੋ ਮਾਰਚ ਨੂੰ ਜਿਹੜਾ ਆਪਣਾ ਪ੍ਰੋਟੈਸਟ ਹੈ, ਆਪਾਂ ਬਹੁਤ ਜ਼ੋਰ ਸ਼ੋਰ ਨਾਲ ਤੇ ਤਗੜਾ ਹੋ ਕੇ ਸਾਰੇ ਸਾਥੀ ਨਿਕਲੋ ਤੇ ਆਪਾਂ ਜਲਦ ਇੱਕ ਵੱਡੀ ਭਰਤੀ ਲੈ ਕੇ ਛੱਡੀਏ ਮਾਸਟਰ ਕੇਡਰ ਦੀ, ਜਿਹੜੀਆਂ ਆਪਣੀਆਂ ਚਾਰ ਪੰਜ ਮੰਗਾਂ ਹੱਲ ਕਰਾ ਤੇ ਜਲਦ ਆਪਾਂ ਆਪਣੇ ਮਾਸਟਰ ਕੇਡਰ ਦੀ ਤਿਆਰੀ ਨੂੰ ਵਧੀਏ। ਧੰਨਵਾਦ ਸਾਥੀਓ।